ਪਹਿਲਾਂ ਤੇ ਜੀ ਮੈਂ ਵਰੁਣ ਸਰੀਨ ਅੰਮ੍ਰਿਤਸਰ ਤੋਂ ਆ। ਪਹਿਲਾਂ ਤੇ ਆਪ ਸਭ ਜੀ ਦਾ ਇੱਥੇ ਆਉਣ ਦਾ ਬਹੁਤ ਦਿਲੋਂ ਧੰਨਵਾਦ ਹੈ, ਕਿਉਂਕਿ ਅੱਜ ਜਿਹੜਾ ਇਹ ਪ੍ਰੈਸ ਕਾਨਫਰੰਸ ਹੋ ਰਹੀ ਹੈ, ਕੋਈ ਮੇਰਾ ਬੈਨੀਫਿਟ ਵਾਸਤੇ ਨਹੀਂ ਹੋ ਰਹੀ, ਇਹ ਸਾਡੇ ਧਰਮ ਵਾਸਤੇ ਹੋ ਰਹੀ ਹੈ। ਮੇਰੇ ਕੀ, ਸਾਰਿਆਂ ਦੇ ਧਰਮ ਵਾਸਤੇ ਹੋ ਰਹੀ ਹੈ। ਕੋਈ ਧਰਮ ਮੇਰਾ ਇਕੱਲੇ ਦਾ ਨਹੀਂਗਾ, ਸਾਰਿਆਂ ਦਾ ਵਾ, ਠੀਕ ਹੈ, ਭਾਵੇਂ ਉਹ ਹਿੰਦੂ ਆ, ਭਾਵੇਂ ਉਹ ਸਿੱਖ ਆ। ਤੇ ਇੱਕ ਇਹੋ ਜਿਹੇ ਸ਼ਖਸ ਦੇ ਖਿਲਾਫ ਹੋ ਰਹੀ ਹੈ ਜਿਹੜਾ ਸ਼ਖਸ ਆਏ ਦਿਨ ਸਾਡੇ ਧਰਮ ਦੀਆਂ ਬੇਅਦਬੀਆਂ ਕਰਦਾ ਹੈ, ਚਾਹੇ ਉਹ ਹਿੰਦੂ ਧਰਮ ਹੋਵੇ, ਚਾਹੇ ਉਹ ਸਿੱਖ ਧਰਮ ਹੋਵੇ, ਚਾਹੇ ਉਹ ਮੁਸਲਮਾਨਾਂ ਦਾ ਧਰਮ ਹੋਵੇ, ਉਹ ਹਰ ਧਰਮ ਦੀਆਂ ਬੇਅਦਬੀਆਂ ਕਰਨ ਦਿਆ, ਕੰਟੀਨਿਊਸਲੀ ਕਰਨ ਦਿਆ। ਤੇ ਉਹਦੇ ਤੇ ਨਕੇਲ ਪਾਉਣ ਵਾਲਾ ਮੈਨੂੰ ਨਹੀਂ ਲੱਗਦਾ ਕੋਈ ਵੀ ਹੈਗਾ ਵਾ, ਕਿਉਂਕਿ ਉਹ ਆਪਣੇ ਪੈਸੇ ਦੇ ਜ਼ੋਰ ਤੇ ਹਰ ਚੀਜ਼ ਮੈਨੇਜ ਕਰਕੇ ਚੱਲ ਰਿਹਾ ਵਾ, ਠੀਕ ਹੈ। ਅੱਜ ਆਪਾਂ ਜਿੱਦਾਂ ਕਿ ਮੈਂ ਪਹਿਲਾਂ ਵੀ ਕੁਝ ਵੀਡੀਓਜ਼ ਪ੍ਰੈਸ ਦੇ ਵੀ ਰੂਬਰੂ ਕੀਤੀ, ਆਪਣੇ ਆਈਡੀਆਂ ਤੋਂ ਵੀ ਪਾਈ ਆ, ਜਿਹਦੇ 'ਚ ਇਸਕੌਨ ਮੰਦਿਰ ਜਾ ਕੇ ਕ੍ਰਿਸ਼ਨ ਮਹਾਰਾਜ ਨੂੰ ਚੜ੍ਹਾਉਣ ਵਾਲੇ ਜਲ ਨੂੰ ਫੂਕਾਂ ਮਾਰਨ ਦਿਆ। ਤੁਹਾਨੂੰ ਵੀ ਪਤਾ, ਜਦੋਂ ਆਪਾਂ ਕਿਸੇ ਵੀ ਭਗਵਾਨ ਨੂੰ ਕੁਝ ਅਰਪਿਤ ਕਰਦੇ ਆ, ਸਾਨੂੰ ਅਸੀਂ ਤਾਂ ਪਹਿਲਾਂ ਆਪਣੇ ਹੱਥ ਵੀ ਤੱਕ ਧੋਨੇ ਆ ਕਿ ਜੂਠੇ ਹੱਥ ਨਹੀਂ ਲਾਣੇ। ਇਹ ਤਾਂ ਫੇਰ ਫੂਕਾਂ ਮਾਰਨ ਦਿਆ, ਜਿਹਦੇ ਨਾਲ ਕਿ ਥੁੱਕ ਇੱਕ ਹਿਸਾਬ ਦਾ ਜਲ 'ਚ ਜਾਂਦਾ ਹੈ। ਤੇ ਇਹਨੇ ਪਹਿਲੇ ਤੇ ਬੇਅਦਬੀ ਕੀਤੀ ਸੀ ਉਹ ਵਾਲੀ। ਉਸ ਤੋਂ ਬਾਅਦ ਇਹ ਗਿਆ ਜੀ ਹਨੂਮਾਨ ਮੰਦਿਰ, ਵੱਡੇ ਹਨੂਮਾਨ ਮੰਦਿਰ, ਦੁਰਗਿਆਣਾ ਮੰਦਿਰ। ਉੱਥੇ ਜਾ ਕੇ ਇਹਨੇ ਆਪਣੇ ਸੱਜਣਾਂ ਦੇ ਸਿਰਾਂ ਤੋਂ ਪੈਸੇ ਵਾਰ ਕੇ ਹਨੂਮਾਨ ਜੀ ਨੂੰ ਚੜ੍ਹਾ ਤੇ। ਬੰਦਾ ਪੁੱਛੇ, ਹਨੂਮਾਨ ਜੀ ਸਾਡੇ ਗੁਰੂ ਨੇ, ਸਾਡੇ ਪ੍ਰਮਾਤਮਾ ਨੇ ਕਿ ਉਹ ਢੋਲੀ ਨੇ ਜਿਹਨੂੰ ਤੂੰ ਏਦਾਂ ਪੈਸੇ ਚੜ੍ਹਾਣਾ, ਕੋਈ ਵਧਾਈਆਂ ਦੇਣ ਡਿਆ ਵਾ? ਉਸ ਤੋਂ ਬਾਅਦ ਸਾਡੇ ਪੂਜਨੀय ਪੰਡਤ ਜੀ ਸੀਗੇ ਸੀਤਲਾ ਮਾਤਾ ਮੰਦਿਰ, ਉੱਥੇ ਇਹਨਾਂ ਨੇ ਉਹਨਾਂ ਦੇ ਸਿਰ ਤੇ ਹੱਥ ਰੱਖ ਕੇ ਉਹਨਾਂ ਨੂੰ ਆਸ਼ੀਰਵਾਦ ਦੇ ਦਿੱਤਾ। ਬੰਦਾ ਪੁੱਛੇ ਇਹਦੇ ਕੋਲ ਕੀ ਇਹ ਗੁਰੂ ਆ ਜਾਂ ਇਹ ਕੋਈ ਆਸ਼ਰਮ 3 ਬਣਾਉਣ ਦੀ ਸੋਚਣ ਦਿਆ ਵਾ, ਜਿਹੜੀ ਫਿਲਮ ਵੇਖੀ ਸੀ, ਉਦਾਂ ਦਾ ਮੈਨੂੰ ਇਹਦਾ ਕੋਈ ਰਵੱਈਆ ਲੱਗਣ ਦਿਆ ਵਾ ਕਿ ਆਪਣੇ ਆਪ ਨੂੰ ਕੁਝ ਉਦਾਂ ਦਾ ਮੈਨੇਜ ਕਰਕੇ ਚੱਲ ਰਿਹਾ ਵਾ ਕਿ ਆਉਣ ਵਾਲੇ ਸਮੇਂ 'ਚ ਇਹਨੇ ਕੋਈ ਗੱਦੀ ਗੁੱਦੀ ਲੈਣੀ ਆ। ਕਿਉਂਕਿ ਦੇਖੋ, ਮੇਰੀ ਇਸਕੌਨ ਮੰਦਿਰ ਵਾਲਿਆਂ ਨਾਲ ਵੀ ਗੱਲ ਹੋਈ ਆ, ਉਹਨਾਂ ਨੇ ਵੀ ਸਪਸ਼ਟੀਕਰਨ ਆਪਣਾ ਬਿਲਕੁਲ ਸਾਫ਼ ਦੇ ਦਿੱਤਾ ਵਾ ਕਿ ਸਾਨੂੰ ਨਹੀਂ ਪਤਾ ਸੀਗਾ ਇਹਨੇ ਇੱਥੇ ਆ ਕੇ ਬੇਅਦਬੀ ਕਰਨੀ ਆ। ਉਹ ਪ੍ਰੈਸ ਤੁਸੀਂ ਜਾ ਕੇ ਉਹਨਾਂ ਨੂੰ ਪੁੱਛ ਵੀ ਸਕਦੇ ਹੋ, ਕਹਿਣ ਲਈ ਵੀ ਤਿਆਰ ਨੇ ਕਿ ਇਹਨੇ ਬੇਅਦਬੀ ਕੀਤੀ ਆ, ਉਹ ਮੰਨਣ ਦੇ ਨੇ। ਇਦਾਂ ਹੀ ਦੁਰਗਿਆਣਾ ਮੰਦਿਰ ਵਾਲੇ ਵੀ ਮੰਨਣ ਦੇ ਨੇ, ਇਹਨੇ ਬੇਅਦਬੀ ਕੀਤੀ ਆ। ਲੇਕਿਨ ਇਹਦੇ 'ਚ ਦੁਰਗਿਆਣਾ ਕਮੇਟੀ ਵਾਲੀ ਕਮੇਟੀ ਆਪਣਾ ਸਾਫ਼ ਰੋਲ ਪਲੇ ਕਰਦੀ ਕਿ ਅਸੀਂ ਇਹਨੂੰ ਬੜੀਆਂ ਚੀਜ਼ਾਂ ਕਹੀਆਂ ਸੀਗੀਆਂ, ਜਿੱਦਾਂ ਪੈਸੇ ਵਾਰਦਾ, ਅਸੀਂ ਮੰਦਿਰਾਂ 'ਚ ਪੈਸੇ ਨਹੀਂ ਵਾਰਨ ਦੇਣੇ, ਕੋਈ ਏਦਾਂ ਦੀ ਬੇਅਦਬੀ ਨਹੀਂ ਕਰਨੀ। ਕਹਿੰਦੇ ਉਹ ਫੇਰ ਵੀ ਜਾਣਬੁੱਝ ਕੇ ਕਰ ਗਿਆ ਵਾ ਤੇ ਉਹਦਾ ਗਾਂਹ ਤੋਂ ਧਿਆਨ ਰੱਖਣਗੇ। ਹੁਣ ਕਈ ਵੀਡੀਓ ਸਾਡੇ ਕੋਲ ਹੋਰ ਆਈਆਂ, ਜਿਹੜਾ ਇਹ ਆਪਣੇ ਆਪ ਨੂੰ ਕਹਿੰਦਾ ਵਾ ਕਿ ਮੈਂ 5 ਸਾਲ ਸਿੱਧੀਆਂ ਕੀਤੀਆਂ ਵਾ। ਇਹਨਾਂ ਦੀਆਂ ਸਿੱਧੀਆਂ ਮੈਂ ਕਹਿੰਦਾ ਇੱਕ ਵਾਰ ਪਲੇ ਕਰ ਹੀ ਦਈਏ ਸਕਰੀਨ ਤੇ, ਤੁਸੀਂ ਇਹਨਾਂ ਦੀਆਂ ਸਿੱਧੀਆਂ ਵੀ ਵੇਖ ਲਓ। ਪਾਰਟੀਆਂ ਹੋਂਦੀਆਂ ਪਿਛਲੇ 5 ਸਾਲ ਤੋਂ ਪੱਬਾਂ 'ਚ, ਕੁੜੀਆਂ ਨਾਲ ਨੱਚਣ ਟੱਪਣ ਦਿਆ ਵਾ। ਥੱਲੇ ਕਰਿਓ ਭਾਈ, ਆਹ ਚਲਾਇਓ ਪਾਰਟੀ ਵਾਲੀ। ਆਹ ਸਕਰੀਨ ਤੇ ਚੱਲਣ ਦੀ, ਇਹਨਾਂ ਦੀਆਂ ਸਿੱਧੀਆਂ ਦੇਖ ਲਓ।
ਸ਼ਰਾਬਾਂ ਪੀ ਰਹੇ ਨੇ, ਲੁੱਟਾਂ ਸ਼ਰਾਬਾਂ ਉਡੇਲ ਰਹੇ ਨੇ। ਤੇ ਇੱਕ ਬੰਨੇ ਕਹਿੰਦੇ ਮੈਂ 5 ਸਾਲਾਂ ਤੋਂ ਸਿੱਧੀਆਂ ਕਰਨ ਡਿਆ, ਮੈਂ ਜੈ ਮਾਤਾ ਜੀ ਦਾ ਜਪ ਹੀ ਇੰਨੀ ਵਾਰ ਕਰ ਲਿਆ ਵਾ ਕਿ ਮੇਰੇ ਕੋਲ ਸਿੱਧੀਆਂ ਆ ਗਈਆਂ। ਆ ਇਹਨਾਂ ਦੀਆਂ ਸਿੱਧੀਆਂ ਵਾ, ਦੇਖੋ, ਉਹਨਾਂ ਦੇ ਪੈਸੇ ਨੇ, ਹਰ ਕਿਸੇ ਨੂੰ ਆਪਣੀ ਲਾਈਫ ਇੰਜੋਏ ਕਰਨ ਦਾ ਅਧਿਕਾਰ ਆ, ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ, ਲੇਕਿਨ ਕਿਸੇ ਨੂੰ ਗੁੰਮਰਾਹ ਕਰਨਾ ਸਭ ਤੋਂ ਵੱਡਾ ਪਾਪ ਆ। ਇਹ ਸਾਡੇ ਅੰਮ੍ਰਿਤਸਰ ਦੀ ਭੋਲੀ ਭਾਲੀ ਜਨਤਾ ਨੂੰ ਗੁੰਮਰਾਹ ਕਰ ਰਿਹਾ ਵਾ ਕਿ ਮੈਂ ਲੰਗਰ ਲਾ ਰਿਹਾ ਵਾਂ। ਇਹ ਲੰਗਰ ਨਹੀਂ ਲਗਾ ਰਿਹਾ, ਇਹ ਭਿਖਾਰੀ ਪ੍ਰਮੋਟ ਕਰ ਰਿਹਾ ਵਾ। ਤੁਸੀਂ ਹਰ ਐਤਵਾਰ ਜਾਂਦੇ ਹੋ, ਤੁਸੀਂ ਇਹਦੇ ਲੰਗਰ ਪ੍ਰਮੋਟ ਕਰਦੇ ਹੋ, ਆਪਣੇ ਭਰਾ ਹੋ, ਕੋਈ ਗੱਲ ਨਹੀਂ, ਹਰ ਚੀਜ਼ ਵਿਖਾਣੀ ਜ਼ਰੂਰੀ ਆ। ਬੰਦਾ ਪੁੱਛੇ, ਪਹਿਲੀ ਵਾਰ ਲੰਗਰ ਲਾ ਰਿਹਾ ਅੰਮ੍ਰਿਤਸਰ 'ਚ? ਸ਼ਹੀਦਾਂ ਸਾਹਿਬ ਲੰਗਰ ਡੇਲੀ ਲੱਗਦਾ, ਗੁਰਦੁਆਰੇ ਦਰਬਾਰ ਸਾਹਿਬ ਲੰਗਰ ਡੇਲੀ ਲੱਗਦਾ, ਸਾਡੇ ਮੰਦਰਾਂ 'ਚ ਲੰਗਰ ਡੇਲੀ ਲੱਗਦਾ। ਉਹ ਤਾਂ ਕਦੀ ਨਹੀਂ ਕਿਸੇ ਨੇ ਕਿਹਾ ਕਿ ਇਹ ਲੰਗਰ ਡੇਲੀ ਲੱਗਣ ਦਿਓ, ਪਰਮਾਤਮਾ ਦੇ ਘਰ ਦੇ ਲੰਗਰ ਨੇ। ਇਹ ਸਿਰਫ ਭਿਖਾਰੀ ਪ੍ਰਮੋਟ ਕਰ ਰਿਹਾ। ਸਰਕਾਰਾਂ ਭਿਖਾਰੀ ਬੰਦ ਕਰਨ ਦੀਆਂ, ਇਹ ਉਹਨਾਂ ਨੂੰ ਪ੍ਰਮੋਟ ਕਰ ਰਿਹਾ 100-100 ਰੁਪਈਆ ਦੇ ਕੇ। ਕਦੀ ਵੀ ਇੱਕੋ ਹੀ ਬੰਦੇ ਨੇ, ਉਹੀਓ ਹਰ ਸੰਡੇ ਆਉਂਦੇ ਨੇ। ਕਦੀ ਕੋਈ ਪਬਲਿਕ ਦਾ ਬੰਦਾ ਲੰਗਰ ਖਾਂਦੇ ਮੈਨੂੰ ਵਿਖਾ ਦਿਓ। ਸਿਰਫ ਉਹੀਓ ਲਾਈਨ ਲੱਗੀ ਹੁੰਦੀ ਹੈ, ਟੋਕਨ ਵੰਡਦਾ ਵਾ, ਉਹੀਓ ਬੰਦੇ ਦੀ ਜੈ ਜੈਕਾਰ ਕਰਦੇ ਨੇ। ਇਹ ਨਵਾਂ ਇੱਕ ਟ੍ਰੈਂਡ ਸ਼ੁਰੂ ਕਰਤਾ। ਮੈਂ ਵੀ ਹਿੰਦੂ ਸਮਾਜ ਤੋਂ ਆ, ਮੇਰੇ ਇੱਥੇ ਸਾਰੇ ਸੱਜਣ ਨੇ, ਕਈ ਹਿੰਦੂ ਸਮਾਜ ਤੋਂ ਨੇ, ਕਈ ਸਿੱਖ ਸਮਾਜ ਤੋਂ ਨੇ। ਆਪਾਂ ਸਾਰੇ ਸ਼ੇਰਾਂ ਵਾਲੀ ਮਾਤਾ ਦੀ ਜੈ ਕਰਦੇ ਆ। ਇਹ ਲੋਕਾਂ ਨੂੰ ਟੋਕਦਾ ਕਿ ਸ਼ੇਰਾਂ ਵਾਲੀ ਮਾਤਾ ਦੀ ਜੈ ਨਹੀਂ ਕਹਿਣੀ, ਸ਼ੇਰਨੀ ਵਾਲੀ ਮਾਤਾ ਦੀ। ਮੈਂ ਤੇ ਅੱਜ ਤੱਕ ਨਹੀਂ ਭਰਾ, ਹਫਤਾ ਮੈਂ ਗੂਗਲ ਤੇ ਸਰਚ ਮਾਰਦਾ ਰਿਹਾ ਕਿ ਮੈਨੂੰ ਵਿਖ ਜੇ ਕੌਣ ਸ਼ੇਰਾਂ ਵਾਲੀ ਮਾਤਾ ਤੇ ਕੌਣ ਸ਼ੇਰਨੀ ਵਾਲੀ ਮਾਤਾ ਹੈ। ਇਹੋ ਜਿਹੇ ਪ੍ਰੋਪੋਗੰਡੇ ਚਲਾਉਣ ਡਿਆ ਇਹ। ਇਹ ਕੋਈ ਸਿੱਧੀਆਂ ਸੁੱਧੀਆਂ ਨਹੀਂ ਕੀਤੀਆਂ, ਇਹਦੀਆਂ ਸਿੱਧੀਆਂ ਵੇਖ ਲਓ 5 ਸਾਲ ਦੀਆਂ। ਚਲਾਇਓ ਇੱਕ ਹੋਰ ਜੀ, ਤੁਹਾਨੂੰ ਉਹ ਵੀ ਵਿਖਾ ਦਈਏ। ਨਹੀਂ ਨਹੀਂ, ਥੱਲੇ ਕਰਿਓ, ਥੱਲੇ ਜਿਹੜੀ ਆਹ ਵਾਲੀ ਚਲਾਇਓ। ਆਹ ਜਿਹੜੀਆਂ 5 ਸਾਲ ਦੀਆਂ ਸਿੱਧੀਆਂ, ਸੁਣ ਲਓ ਇਹਦੇ ਮੂੰਹੋਂ, ਸੁਣ ਲਓ। ਕਹਿੰਦਾ ਮੇਰੇ ਕੋਲ ਕਰੋੜਾਂ ਰੁਪਈਆ, ਇੱਕ ਬੰਦੇ ਦਾ 1,60,000 ਰੁਪਈਆ ਦੇਣਾ ਸਿਗਰਟ ਵਾਲੇ ਦਾ।
बढ़िया ग्राहक कोई सा उसका मैंने 1,60,000 देना, मेरे घर वालों ने भी ख्याल दिया उस बंदे का।
ਤੇ ਮਨਾਂ 'ਚ ਕਈਆਂ ਦੇ ਹੋਊਗਾ, ਪੋਜ਼ ਕਰਿਓ ਬਾਈ, ਤੁਹਾਡੇ ਮਨਾਂ 'ਚ ਹੋਏਗਾ ਤੇ ਪੈਸੇ ਬੜੇ ਲੁਟਾਉਂਦੇ ਆ, ਹੈਨਾ, ਇਹਨੇ 1,60,000 ਰੁਪਈਆ ਦੇਣਾ ਵਾ ਤੁਹਾਨੂੰ। ਉਹ ਵੀ ਤੁਹਾਨੂੰ ਕਲੀਅਰ ਕਰ ਦਈਏ, ਇਹ ਪੈਸੇ ਇਹਦੇ ਨਹੀਂ ਹੈਗੇ, ਠੀਕ ਹੈ ਜੀ। ਇਹਦੇ ਫਾਦਰ ਸਾਹਿਬ ਬਹੁਤ ਮਿਹਨਤੀ ਬੰਦੇ ਸੀਗੇ, ਅਸੀਂ ਵੀ ਪਤਾ ਕੀਤਾ, ਸਾਡੇ ਵੀ ਪਿਓਆਂ ਵਰਗੇ। ਵੇਖੋ, ਸਾਡੀ ਲੜਾਈ ਇਹਦੇ ਨਾਲ ਵਾ ਧਰਮ ਦੀ, ਇਹਦੇ ਮਾਂ ਪਿਓ ਨਾਲ ਨਹੀਂ, ਇਹਦੇ ਭੈਣ ਭਰਾ ਕਿਸੇ ਨਾਲ ਨਹੀਂ। ਅਸੀਂ ਕਿਸੇ ਦੇ ਖਿਲਾਫ ਨਹੀਂ ਬੋਲਣਾ। ਮਹਾਰਾਜ ਉਹਨਾਂ ਨੂੰ ਲੰਬੀਆਂ ਉਮਰਾਂ ਬਖਸ਼ੇ, ਚਰਨਾਂ 'ਚ ਥਾਂ ਦੇਵੇ। ਉਹਨਾਂ ਦਾ ਸਵਰਗਵਾਸ ਹੋ ਗਿਆ। ਇਹਨੇ ਆਪਣੀ ਮਾਤਾ ਜੀ ਨੂੰ ਇੰਨਾ ਕੁ ਤੰਗ ਪਰੇਸ਼ਾਨ ਕੀਤਾ, ਇੰਨਾ ਕੁ ਥ੍ਰੈਟ ਕੀਤਾ ਕਿ ਇਹਨਾਂ ਦੀ ਮਾਤਾ ਜੀ ਨੇ ਮਈ ਜੂਨ 'ਚ ਭਾਈ ਕਿ ਜੂਨ?
ਅਪ੍ਰੈਲ, ਮਈ।
ਅਪ੍ਰੈਲ, ਮਈ, ਜੂਨ ਦੇ ਦੌਰਾਨ ਮਜੀਠਾ ਰੋਡ ਥਾਣੇ ਇਹਦੀ ਮੰਮੀ ਨੇ ਕੰਪਲੇਂਟ ਕੀਤੀ ਇਹਦੇ ਖਿਲਾਫ ਕਿ ਇਹ ਮੈਨੂੰ ਮਾਰਦਾ ਕੁੱਟਦਾ, ਮੈਨੂੰ ਗਾਲੀ ਗਲੋਚ ਕਰਦਾ ਵਾ, ਕਿ ਮੈਨੂੰ ਆਪਣੀ ਪ੍ਰਾਪਰਟੀ ਚੋਂ ਹਿੱਸਾ ਦੇ। ਇਹਨੇ ਉਹਨਾਂ ਨੂੰ ਡਰਾ ਧਮਕਾ ਕੇ ਉਹਨਾਂ ਦੀ ਪ੍ਰਾਪਰਟੀ, ਕੁਝ ਪ੍ਰਾਪਰਟੀ ਆਪਣੇ ਤੋਂ ਸਾਈਨ ਕਰਾ ਲਈ ਆ ਤੇ ਉਹ ਵੇਚ ਕੇ ਇਹ ਪੈਸੇ ਉਹ ਉਜਾੜਨ ਡਿਆ ਵਾ। ਮੈਨੂੰ ਇੱਕ ਚੀਜ਼ ਦੱਸੋ, ਜਿਹਦੇ ਕੋਲ 1,60,000 ਰੁਪਇਆ ਪਾਣ ਵਾਲੇ ਦਾ ਨਹੀਂ ਦਿੱਤਾ ਗਿਆ, ਉਹ ਕੀ ਦਊਗਾ?
ਠੀਕ ਆ ਕਿ ਨਹੀਂ? ਇਹ ਇੰਨਾ ਕੁ ਬਦਤਮੀਜ਼ ਹੋ ਗਿਆ ਹੁਣ, ਕਿਉਂਕਿ ਵੇਖੋ, ਜੋ ਮਰਜ਼ੀ ਕਰੇ, ਉਹਦਾ ਫੈਮਿਲੀ ਮੈਟਰ ਸੀਗਾ, ਅਸੀਂ ਉਹਦੇ ਬਾਰੇ ਨਾ ਬੋਲਣਾ ਚਾਹੁੰਦੇ ਸੀਗੇ। ਇਹ ਸਿਰਫ ਆਪਣੇ ਮਾਂ ਪਿਓ ਨੂੰ, ਮਾਂ ਨੂੰ ਡਰਾ ਕੇ, ਕਿਉਂਕਿ ਚਲੋ ਫਾਦਰ ਸਾਹਿਬ ਦੇ ਤਾਂ ਐਕਸਪਾਇਰ ਹੋ ਗਏ ਨੇ, ਮਾਤਾ ਨੂੰ ਡਰਾ ਕੇ ਪ੍ਰਾਪਰਟੀਆਂ ਕਬਜ਼ਾ ਕਰਨ ਜਾਂਦਾ ਵਾ, ਉਹਨਾਂ ਨੂੰ ਡਰਾਉਂਦਾ ਧਮਕਾਉਂਦਾ ਵਾ ਕਿ ਮੇਰਾ ਹਿੱਸਾ ਦੇਵੋ। ਜਦੋਂ ਤੱਕ ਮਾਂ ਜਿੰਦੀ ਉਦੋਂ ਤੱਕ ਕਾਹਦਾ ਹਿੱਸਾ? ਮਾਂ ਇਹਨੇ ਘਰੋਂ ਕੱਢਤੀ, ਉਹ ਛੋਟੇ ਭਰਾ ਕੋਲ ਰਹਿੰਦੀ ਇਹਦੇ, ਠੀਕ ਹੈ ਨਾ? ਜਿਹੜਾ ਬੰਦਾ ਆਪਣੀ ਮਾਂ ਨੂੰ ਨਹੀਂ ਪੂਜ ਸਕਦਾ, ਉਹ ਲੋਕਾਂ ਦੀਆਂ ਮਾਵਾਂ ਭੈਣਾਂ ਨੂੰ ਕੀ ਪੂਜੂਗਾ? ਇਹ ਜੈ ਮਾਤਾ ਦੀ ਕਹਿਣਾ ਸਿਰਫ ਇਹ ਲਫ਼ਜ਼ ਨੇ, ਫਾਰਮੈਲਿਟੀ ਹੈ, ਕੋਈ ਧਾਰਮਿਕ ਨਹੀਂਗਾ। ਜਿਹੜਾ ਆਪਣੀ ਮਾਂ ਨੂੰ ਨਹੀਂ ਮਾਂ ਸਮਝਦਾ, ਉਹ ਕਿਸੇ ਦੀ ਮਾਂ ਨੂੰ ਕੀ ਮਾਂ ਸਮਝੇਗਾ? ਇਹ ਇੰਨੇ ਕੁ ਅਪਸ਼ਬਦ ਹੁਣ ਯੂਜ਼ ਕਰਨ ਲੱਗ ਪਏ ਨੇ। ਬ੍ਰਹਮਾ ਜੀ ਨੂੰ ਗਾਲਾਂ ਕੱਢੀਆਂ, ਆਪਣੇ ਯਮਰਾਜ ਜੀ ਨੂੰ, ਉਹਨਾਂ ਦੇ ਦੂਤਾਂ ਨੂੰ ਇੰਨੀਆਂ ਇੰਨੀਆਂ ਗਾਲਾਂ ਕੱਢੀਆਂ। ਮੈਂ ਵੀਡੀਓ ਵੀ ਪਾਈ ਆ। ਇਹ ਕਹਿੰਦਾ AI ਨਾਲ ਬਣੀਆਂ। ਇਹ AI ਦੀਆਂ ਦੱਸੋ ਮੈਨੂੰ। ਇੱਕ ਚੀਜ਼ ਹੋਰ ਦੱਸਾਂ, ਇਹ ਇੰਨਾ ਕੁ ਵੱਡਾ ਫਰਾਡੀ ਆ। ਭਾਈ ਚਲਾਇਓ ਦੂਜੀ ਵੀਡੀਓ ਦੀ, ਇਹਦਾ ਫਰਾਡ ਵੇਖੋ ਇੱਕ ਕਿੰਨਾ ਤਗੜਾ ਫਰਾਡ ਹੈ।
मेरे भाई से पूछ लो, बोलो, मुझे पुराना जानता है, नया वो तो पता नहीं, मेरे पास छोटे हो वो भैया कहना अगर उसको
ਇਹਨੇ ਫੇਕ ਆਧਾਰ ਕਾਰਡ ਬਣਾਇਆ ਜੋ ਆਧਾਰ ਕਾਰਡ ਆਪਣੇ ਹੱਥੀਂ ਵਿਖਾਉਣ ਦਿਆ ਜੀ।
ਆਧਾਰ ਕਾਰਡ
ਇਹ 44 ਸਾਲ ਦਾ ਵਾ ਤੇ 2000 ਸੰਨ ਦਾ ਆਧਾਰ ਕਾਰਡ ਬਣਾਇਆ ਵਾ ਤਾਂ ਕਿ ਮੈਂ ਕੁੜੀਆਂ ਨੂੰ ਆਪਣੇ ਬਹਿਕਾਵੇ 'ਚ ਲਿਆਵਾਂ।
तो सुन लो, सबको भेज लो, ये गर्लफ्रेंड शादी करना।
ਸੋ ਆਪਣੇ ਮੂੰਹੋਂ ਕਹਿ ਰਿਹਾ ਮੈਂ ਆਧਾਰ ਕਾਰਡ ਕਾਹਦੇ ਲਈ ਬਣਾਇਆ, ਗਰਲਫ੍ਰੈਂਡ ਨੂੰ ਵਿਖਾਉਣ ਲਈ, ਹਨਾ? ਆਧਾਰ ਕਾਰਡ ਨਕਲੀ ਬਣਾਉਣਾ ਹੈ, ਉਹਦੇ 'ਚ ਛੇੜਛਾੜ ਕਰਨੀ, ਇਹ ਵੀ ਕਾਨੂੰਨੀ ਅਪਰਾਧ ਆ। ਅਸੀਂ ਤਾਂ ਕਮਿਸ਼ਨਰ ਸਾਹਿਬ ਨੂੰ ਵੀ ਅਪੀਲ ਕਰਾਂਗੇ ਕਿ ਘੱਟੋ ਘੱਟ ਇਹਦੇ ਤੇ ਪਰਚਾ ਕਰੋ, ਬੇਅਦਬੀ ਦਾ ਤੇ ਤੁਸੀਂ ਕਰਨ ਨਹੀਂ ਦੇ, ਕਿਉਂਕਿ ਇਹਨੇ ਇੰਨੀਆਂ ਕੁ ਗਾਲਾਂ ਕੱਢੀਆਂ ਵਾ ਭਗਵਾਨਾਂ ਨੂੰ, ਉਹ ਸਭ ਨੇ ਸੁਣ ਲਈਆਂ। ਇੱਕ ਹੋਰ ਵੀਡੀਓ ਮੈਂ ਚਾਹੁੰਦਾ ਹਾਂ, ਆਪਣੇ ਚੈਨਲ ਤੇ ਨਹੀਂ ਪਾਣਾ ਚਾਹੁੰਦਾ ਹਾਂ, ਮੈਂ ਚਾਹੁੰਦਾ ਹਾਂ ਸਾਰੇ ਪ੍ਰੈਸ ਵਾਲੇ ਦੇ ਰੂਬਰੂ ਹੋਵਾਂ, ਇੱਕੋ ਵਾਰ ਸਾਰਿਆਂ ਨੂੰ ਪਤਾ ਲੱਗੇ ਕਿ ਇਹ ਸਾਡੇ ਗੁਰੂਆਂ ਦੇ, ਰੱਬ ਦੇ ਬਾਰੇ ਅਸਲ 'ਚ ਇਹਦੀ ਸੋਚ ਕੀ ਆ। ਭਾਈ ਵੀਡੀਓ ਚਲਾਇਓ ਇੱਕ ਹੋਰ ਜਰਾ।
सारी जिंदगी के लिए राजा
ਆਪ ਦੇ ਨਾਲ ਅੱਗੇ ਸੁਣੋ, ਇਹ ਸ਼ਨੀ ਮਹਾਰਾਜ, ਹੁਣ ਹਨੂਮਾਨ ਜੀ ਦਾ ਵੀ ਸੁਣ ਲਓ।
और शनि देवता जी के सामने आया
ਜੀ ਬਾਰੇ ਕਹਿ ਰਿਹਾ ਜੀ।
क्योंकि
ਪੂੰਝ ਫੜ ਕੇ ਇਹਨਾਂ ਨੂੰ ਯੂਨੀਵਰਸ ਦੇ ਐਂਡ ਤੱਕ ਭੇਜਿਆ ਵਾ ਭੜਕਾ ਕੇ। ਇਹ ਸਾਡੇ ਬਜਰੰਗ ਬਲੀ ਮਹਾਰਾਜ ਬਾਰੇ ਕਹਿ ਰਿਹਾ। ਭਾਈ ਕਰਿਓ ਪੋਜ਼। ਧਰਮ ਦੇ ਭਗਵਾਨਾਂ ਬਾਰੇ ਇੰਨਾ ਕੁਝ ਕਹਿ ਰਿਹਾ, ਮੈਨੂੰ ਇਹ ਨਹੀਂ ਸਮਝ ਆ ਰਹੀ ਸਾਡੇ ਸਨਾਤਨੀ ਵੀਰ ਕਿੱਥੇ ਨੇ। ਜਦੋਂ ਕਿਸੇ ਦੂਜੇ ਸ਼ਹਿਰ 'ਚ ਕੋਈ ਬੇਅਦਬੀ ਹੁੰਦੀ ਨਾ, ਅਸੀਂ ਰੀਲਾਂ ਤੇ ਰੀਲਾਂ, ਅਸੀਂ ਇਹ ਕਰ ਦੇਣਾ, ਅਸੀਂ ਪੁਤਲੇ ਸਾੜ ਦੇਣੇ। ਇਹ ਤਾਂ ਮੈਂ ਵੇਖੋ ਪਤਾ ਕੀ ਗੱਲ ਆ, ਗੁੱਸਾ ਚੜਨ ਦਾ ਮੇਰੇ ਭਗਵਾਨ ਨੂੰ ਬੋਲਣ ਦਿਆ, ਹੋ ਸਕਦਾ ਮੇਰੇ ਮੂੰਹੋਂ ਕੋਈ ਗਲਤ ਸ਼ਬਦ ਵੀ ਨਿਕਲ ਜੇ, ਮੈਂ ਉਹਦੇ ਲਈ ਪਹਿਲਾਂ ਹੀ ਮਾਫੀ ਮੰਗਦਾ। ਇਹੋ ਜਿਹੇ ਸਾਲੇ ਦਾ ਮੂੰਹ ਕਾਲਾ ਕਰਨਾ ਚਾਹੀਦਾ ਜਿਹੜੇ ਸਾਡੇ ਰੱਬ ਨੂੰ ਬੋਲਣ ਦਿਆ ਵਾ। ਹੁਣ ਉਹ ਕਿੱਥੇ ਨੇ ਸਨਾਤਨੀ, ਕਿੱਥੇ ਨੇ ਧਰਮ ਗੁਰੂ ਸਾਡੇ? ਇਹਦੀ ਕੱਲ ਦੀ ਅਸੀਂ ਕਮਿਸ਼ਨਰ ਸਾਹਿਬ ਨੂੰ ਵੀ ਕੰਪਲੇਂਟ ਦੇ ਚੁੱਕੇ ਹਾਂ ਆਲਰੇਡੀ। ਪੈਨ ਡਰਾਈਵ ਲਾਤੀ ਹੈ ਨਾਲ, ਜਿਹਦੇ ਚ ਇਹਨੇ ਗਾਲਾਂ ਕੱਢੀਆਂ ਲੋਕਾਂ ਨੂੰ, ਕਹਿੰਦਾ ਉਹ ਮੈਸੇਜ ਪਵਾਉਂਦਾ AI ਨਾਲ, AI ਨਾਲ। ਉਹਨੂੰ ਕਹ ਮੈਂ ਬੋਲਣ ਡਿਆ, ਮੇਰਾ AI ਦਾ ਵੀਡੀਓ ਬਣਾ ਕੇ ਵਿਖਾ। ਇਹ ਗੱਲਾਂ ਬਾਤੀ ਕਰਨ ਦਿਆ ਵਾ, ਇਹ ਮੈਂਟਲੀ ਅਪਸੈਟ ਹੈ। ਦੋ ਵਾਰ ਰੀਹੈਬ ਸੈਂਟਰ ਰਹਿ ਕੇ ਆਇਆ, ਨਸ਼ਾ ਛੁਡਾਊ ਕੇਂਦਰ। ਸਿੱਧੀ ਤੇ ਸਾਫ਼ ਗੱਲ ਜੇ, ਇਹ ਕੋਈ ਧਾਰਮਿਕ ਬੰਦਾ ਨਹੀਂਗਾ। ਇਹ ਸਿਰਫ ਐਸ ਕਰਕੇ ਕਰਨ ਦਿਆ ਆਪਣੀ ਛਵੀ ਸਹੀ ਕਰਨ ਲਈ। ਇਹਨੇ ਜਾਂ ਤਾਂ ਕੋਈ ਗੁਰੂ ਗੱਦੀ ਲੈਣੀ ਹੈ ਜਾਂ ਤਾਂ ਇਹਨੇ ਕੋਈ ਇਲੈਕਸ਼ਨ ਉਲੈਕਸ਼ਨ ਲੜਨੇ ਜੇ। ਆਧਾਰ ਕਾਰਡ ਤੱਕ ਇਹਨੇ ਨਕਲੀ ਬਣਾਇਆ ਹੋਇਆ ਵਾ।
ਸਰਕਾਰ ਨੇ
ਦੇਖ, ਉਹ ਵੀ ਚਲਾਇਓ ਭਾਈ, ਉਹ ਵੀ ਸੁਣ ਲਓ, ਸਰਕਾਰ ਦੀ ਵੀ ਸੁਣ ਲਓ। ਭਾਈ ਕਰਿਓ ਥੱਲੇ, ਥੱਲੇ, ਥੱਲੇ ਆਹ ਲਿੰਕ ਸੀਗਾ ਜਿਹੜਾ। ਕਹਿੰਦਾ ਮੈਂ ਕੋਈ ਪੁਲਿਸ ਕਮਿਸ਼ਨਰ ਨੂੰ ਕੰਪਲੇਂਟ ਨਹੀਂ ਕੀਤੀ, ਮੈਨੂੰ ਕੋਈ ਥ੍ਰੈਟ ਨਹੀਂ ਆਇਆ, ਮੈਂ ਸ਼ੇਖੀ ਖੋਰ ਆ, ਮੈਨੂੰ ਗਨਮੈਨ ਰੱਖਣ ਦਾ ਸ਼ੌਂਕ ਆ। ਹੁਣ ਮੈਨੂੰ ਨਹੀਂ ਪਤਾ ਇਹਦੇ ਕਮਿਸ਼ਨਰ ਸਾਹਿਬ ਨਾਲ ਕਿੱਦਾਂ ਦੇ ਰਿਲੇਸ਼ਨ ਨੇ, ਜਿਹੜਾ ਆਪਣੇ ਮੂੰਹੋਂ ਪ੍ਰੈਸ 'ਚ ਕਹਿ ਰਿਹਾ ਮੈਨੂੰ ਕੋਈ ਥ੍ਰੈਟ ਨਹੀਂ ਆਇਆ ਜਾਂ ਮੈਂ ਕੰਪਲੇਂਟ ਨਹੀਂ ਕੀਤੀ, ਉਹਨੂੰ ਫੇਰ ਗਨਮੈਨ ਦਿੱਤੇ ਨੇ। ਇਹ ਜਿਹੜਾ ਕਹਿੰਦਾ ਮੈਂ ਸੱਤ ਜਿਮ ਜਾਂਦਾ, ਇਹਨੂੰ ਕਹ ਦੂਜੇ ਜਿਮ 'ਚ ਕਿਤੇ ਜਾ ਕੇ ਵਿਖਾ ਦੇ। ਗੋਲਡ ਜਿਮ 'ਚੋਂ ਇਹਨੂੰ ਕੱਢਿਆ ਆ। ਡੀ ਬਲੋਕ ਕਿਹੜਾ ਜਿਮ ਸੀ ਭਾਜੀ? ਰੈਪ ਜਿਮ 'ਚੋਂ ਇਹਨੂੰ ਕੱਢਿਆ, ਕੁੜੀਆਂ ਛੇੜਦਾ ਸੀਗਾ। ਇਹ ਤੁਸੀਂ ਦੇਖੋ, ਸਾਹਮਣੇ ਨਹੀਂ ਆ ਸਕਦੇ, ਉਹਨਾਂ ਦੀ ਜਿਮ ਦੀ ਇਮੇਜ ਦਾ ਸਵਾਲ ਆ, ਲੇਕਿਨ ਅਸੀਂ ਨਾਮ ਤਾਂ ਲੈ ਰਹੇ ਹਾਂ ਕਿ ਇਹਦੀ ਤੁਹਾਨੂੰ ਅਸਲੀ ਇਮੇਜ ਵਿਖਾ ਦਈਏ।
ਹਾਂਜੀ, ਮੈਂ ਰੈਪ ਜਿਮ ਦੀ ਜਿਹੜੀ ਇਹ ਗੱਲ ਹੋ ਰਹੀ ਹੈ, ਮੈਂ ਰੈਪ ਜਿਮ ਦਾ ਖੁਦ ਮੈਂ
ਜੀ ਦੇਖੋ, ਸਭ ਜਾਣਦੇ ਨੇ ਕਿ ਇਹ ਕੀ ਕਰਨ ਡਿਆ। ਇਹ ਕਾਨੂੰਨ ਦੀ ਉਲੰਘਣਾ ਕਰਨ ਡਿਆ, ਆਧਾਰ ਕਾਰਡ ਨਕਲੀ ਬਣਵਾ ਕੇ ਪਰਮਾਤਮਾ ਦੀ ਹਰ ਥਾਂ ਤੇ ਬੇਅਦਬੀ ਕਰਨ ਡਿਆ। ਮੈਂ ਤੁਹਾਡੇ ਅੱਜ ਪ੍ਰੈਸ ਦੇ ਸਾਹਮਣੇ ਖੁੱਲ੍ਹਾ ਚੈਲੰਜ ਕਰਦਾ ਵਾਂ, ਇਹ ਇਕੱਲਾ ਹਿੰਦੂ ਧਰਮ ਦੀ ਬੇਅਦਬੀ ਨਹੀਂ ਜੇ ਕਰਨ ਡਿਆ। ਸਾਡੇ ਕੋਲ ਉਹ ਵੀ ਵੀਡੀਓ ਨੇ ਜਿਹਦੇ ਚ ਇਹਨੇ ਇਸਲਾਮ ਧਰਮ ਦੀ ਵੀ ਬੇਅਦਬੀ ਕੀਤੀ ਆ ਤੇ ਸਿੱਖ ਧਰਮ ਦੀ ਵੀ ਕੀਤੀ ਆ। ਅਸੀਂ ਸਿਰਫ ਉਹ ਵੀਡੀਓ ਤਾਂ ਨਹੀਂ ਜਨਤਕ ਕਰਦੇ ਕਿਉਂਕਿ ਤੁਹਾਨੂੰ ਵੀ ਪਤਾ ਵਾ, ਸਨਾਤਨੀ ਪਤਾ ਨਹੀਂ ਜਾਗਦੇ ਕਿ ਨਹੀਂ ਜਾਗਦੇ, ਸਿੱਖ ਧਰਮ ਵਾਲੇ ਮਿੰਟ 'ਚ ਜਾਗਦੇ ਜੇ। ਕੱਲ੍ਹ ਨੂੰ
ਇੱਕ ਵੀਡੀਓ ਸੀ ਇਹ ਜਾ ਰਿਹਾ ਸੀ।
ਭਾਜੀ, ਉਹਦੇ 'ਚ ਵੇਖੋ।
ਕਹਿੰਦਾ ਜਾ ਰਿਹਾ ਸੀ, ਉਸ ਤੋਂ ਬਾਅਦ ਇੱਕ ਆਡੀਓ ਵੀ ਆਈ, ਕਹਿੰਦਾ ਕਿ
ਇਹਨੇ ਉਹ ਵੀਡੀਓ 'ਚ ਕੀ ਕਿਹਾ ਕਿ ਮਾਤਾ ਰਾਣੀ ਦੀ ਸ਼ਕਤੀ ਵੇਖੋ, ਜੈ ਮਾਤਾ, ਇਹ ਦਰਬਾਰ ਸਾਹਿਬ ਜਾ ਕੇ ਉਹਨਾਂ ਨੂੰ ਚੈਲੰਜ ਕਰਨ ਡਿਆ ਸੀਗਾ। ਹੁਣ ਮਹਾਰਾਜ ਨਾ ਕਰੇ, ਇਹ ਸਾਡੇ ਦੋਵੇਂ ਧਰਮਾਂ 'ਚ ਭੇਦਭਾਵ ਪੈਦਾ ਕਰਨ ਡਿਆ। ਇਹਦੇ 'ਚ ਕਾਹਦੀ ਸ਼ਕਤੀ ਵਿਖਾ ਦੇ, ਕੀ ਸਾਬਿਤ ਕੀ ਕੀਤਾ, ਮੈਨੂੰ ਦੱਸੋ।
ਉਹ ਕਹਿੰਦਾ ਮੇਰੇ ਕੋਲ ਸਿੱਧੀ ਆ, ਮੈਨੂੰ ਕੋਈ ਜੇ ਮੈਂ ਚਾਹਾਂ ਤਾਂ ਮੈਨੂੰ ਕੋਈ ਵੇਖ ਨਹੀਂ ਸਕਦਾ।
ਉਹਨੂੰ ਕਹ ਮੈਨੂੰ ਵਿਖਾ ਦੇ ਭਰਾ ਸਿੱਧੀ। ਉਹ ਸਿੱਧੀਆਂ ਤੁਹਾਨੂੰ ਭਾਜੀ, ਉਹਦੇ ਕੋਲ ਸਿੱਧੀ ਹੈਗੀ ਆ, ਉਹਦੇ ਕੋਲ ਸਿੱਧੀ ਹੈਗੀ ਆ, ਮੈਂ ਆਪ ਕਹਿੰਦਾ। ਉਹ ਜਿਹੜਾ ਚਰਸ ਪੀ ਲੈਂਦਾ ਨਾ, ਉਹਨੂੰ ਆਪਣਾ ਆਪ ਨਹੀਂ ਵਿਖਦਾ, ਉਹਦੇ ਕੋਲ ਉਹ ਸਿੱਧੀ ਹੈਗੀ ਆ। ਔਰ ਉਹ ਕਾਹਦੀ ਸਿੱਧੀ ਆ ਦੱਸ? ਮੈਂ ਬੋਲਣ ਡਿਆ ਤੇਰੇ ਖਿਲਾਫ, ਕਰ ਦੇ ਭਰਾ ਮੈਨੂੰ ਭਸਮ। ਤੂੰ ਮੇਰੇ ਪ੍ਰਮਾਤਮਾ ਬਾਰੇ ਬੋਲੇ ਤਾਂ ਤੈਨੂੰ ਕੋਈ ਕੁਝ ਕਵੇ ਨਾ। ਉਹ ਰੱਬ ਦੀ ਥਾਂ ਥਾਂ ਬੇਅਦਬੀ ਕਰਨ ਦਾ, ਮੈਂ ਹੱਥ ਜੋੜ ਬੇਨਤੀ ਕਰਦਾ, ਜਿਹੜੇ ਵੀ ਹਿੰਦੂ ਨੇ, ਸਿੱਖ ਨੇ, ਕਿਸੇ ਵੀ ਧਰਮ ਦੇ ਨੇ, ਸਾਡੇ ਸਾਰੇ ਧਰਮ ਸਾਂਝੇ ਨੇ। ਅੱਜ ਸਾਡੇ ਬਾਰੇ ਬੋਲਣ ਡਿਆ, ਕੱਲ੍ਹ ਤੁਹਾਡੇ ਬਾਰੇ ਬੋਲੂਗਾ, ਪਰਸੋਂ ਕਿਸੇ ਹੋਰ ਬਾਰੇ ਬੋਲੂ। ਉਹ ਇੱਕ ਵੀਡੀਓ ਦਾ ਇੱਕ ਸੈਂਪਲ ਜੇ, ਸੁਣ ਲਓ। ਅਸੀਂ ਵੀ ਵੇਖੋ ਇਹ ਸਮਾਜ 'ਚ ਰਹਿਣਾ ਵਾ, ਅਸੀਂ ਨਹੀਂ ਚਾਹੁੰਦੇ ਕਿ ਮਾਹੌਲ ਸਾਡੇ ਅੰਮ੍ਰਿਤਸਰ ਦਾ ਖਰਾਬ ਹੋ ਜੇ, ਕਿਉਂਕਿ ਇਹੋ ਇਹੋ ਜਿਹੀਆਂ ਵੀਡੀਓ ਨੇ ਜਿਹੜੇ ਨੇ ਗੁਰੂਆਂ ਦੇ ਬਾਰੇ ਗਲਤ ਸ਼ਬਦਾਵਲੀ ਯੂਜ਼ ਕਰ ਲਈ ਹੈ। ਤੇ ਮੈਂ ਨਹੀਂ ਚਾਹੁੰਦਾ ਕਿ ਕੋਈ ਇਹੋ ਜਿਹਾ ਮਾਹੌਲ ਖਰਾਬ ਹੋਵੇ। ਜਿਹੜੀਆਂ ਵੀਡੀਓ ਜਨਤਕ ਕੀਤੀਆਂ, ਉਹਦੇ 'ਚ ਵੀ ਤੇ ਰੱਬ ਦੀ ਬੇਅਦਬੀ ਆ। ਸਰਕਾਰ ਉਹਦੇ ਤੇ ਪਰਚਾ ਕਰਾਵੇ, ਪੁਲਿਸ ਕਮਿਸ਼ਨਰ ਸਾਹਿਬ ਉਹਦੇ ਤੇ ਪਰਚਾ ਕਰਾ। ਅਸੀਂ ਕਈ ਹੋਰ ਧਰਮਾਂ ਦੀਆਂ ਵੀਡੀਓ ਕੱਢੀਏ। ਇਹ ਆਪਣੇ ਆਪ ਨੂੰ ਗੁਰੂ ਨਾਨਕ ਦੇਵ ਜੀ ਨਾਲ ਵੀ ਕਈ ਥਾਵਾਂ ਤੇ ਕੰਪੇਅਰ ਕਰਦਾ ਵਿਖਿਆ ਜੀ ਸਾਨੂੰ।
ਨਹੀਂ, ਉਹ ਫਿਰ ਤੁਸੀਂ ਵੀਡੀਓ ਕਿਹਨੂੰ ਦਿਓਗੇ? ਮਤਲਬ ਕਿਵੇਂ ਖੁਲਾਸਾ?
ਭਾਜੀ ਵੇਖੋ, ਉਹ ਖੁਲਾਸਾ ਹੋਏਗਾ। ਜੇ ਇਹਨੇ ਇਹ ਜਿਹੜੀਆਂ ਹੁਣ ਇਹਨੇ ਭਗਵਾਨਾਂ ਨੂੰ ਗਾਲਾਂ ਕੱਢੀਆਂ ਤੇ ਇਹ ਤੇ ਪੁਲਿਸ ਕਾਰਵਾਈ ਨਹੀਂ ਹੁੰਦੀ, ਤੇ ਅਗਲੀ ਪੀਸੀ 'ਚ ਅਸੀਂ ਉਹ ਵਾਲੀਆਂ ਵੀਡੀਓ ਵੀ ਲਿਆਵਾਂਗੇ, ਕਿਉਂਕਿ ਸਾਨੂੰ ਫਿਰ ਇਹ ਤੇ ਸਮਝ ਲੱਗ ਗਈ ਨਾ ਕਿ ਸਾਡਾ ਸਨਾਤਨੀ ਨਹੀਂ ਜਾਗਣ ਡਿਆ, ਲੇਕਿਨ ਸਾਡਾ ਸਿੱਖ ਭਾਈਚਾਰਾ ਜ਼ਰੂਰ ਜਾਗੂਗਾ।
ਅਸੀਂ ਦੇਖਿਆ ਅੱਜ ਇਕੱਲੇ ਬੈਠੇ ਹੋ, ਅੱਜ ਸਨਾਤਨੀ ਧਰਮ ਵਾਲੇ ਕਿੱਥੇ ਨੇ? ਵੱਡੇ ਵੱਡੇ ਦਾਅਵੇ ਕਰਦੇ ਨੇ।
ਭਾਜੀ ਵੇਖੋ, ਮੈਂ ਅੱਜ ਕਿਸੇ ਨੂੰ ਨਹੀਂ ਕਿਹਾ ਸੀਗਾ ਸਨਾਤਨੀ ਨੂੰ। ਮੈਂ ਚਾਹੁੰਦਾ ਵਾਂ, ਮੈਂ ਜੇ ਆਪਣੇ ਭਗਵਾਨ ਦੀ ਲੜਾਈ ਲੜਨ ਡਿਆ, ਉਹ ਆਪਣੇ ਪੱਧਰ ਤੇ ਲੜਨ। ਮੈਂ ਕੋਈ ਇਹਨੂੰ ਪੋਲੀਟੀਕਲ ਮੰਚ ਜਾਂ ਸਿਆਸੀ ਮੰਚ ਜਾਂ ਕੁਝ ਏਦਾਂ ਧਾਰਮਿਕ ਮੰਚ ਨਹੀਂ ਬਣਾਉਣਾ ਚਾਹੁੰਦਾ।
ਸਾਰਾ ਦੇਖੀ ਆ।
ਭਾਜੀ ਵੇਖੀ ਆ ਤੇ ਕੱਲ ਅਸ਼ਨੀਲ ਜੀ ਨੇ ਵੀ ਕੀਤੀ ਆ ਪ੍ਰੈਸ ਕਾਨਫਰੰਸ, ਹੋ ਸਕਦਾ ਕੱਲ ਹੋਈ ਕੋਈ ਹੋਰ ਕੋਈ ਜਾਗ ਪਏ।
ਅਸ਼ਨੀਲ ਹੋਣਾਂ ਤੋਂ ਇਲਾਵਾ ਹੋਰ ਕੋਈ
ਹੋਰ ਕਿਹਨੇ ਬੋਲਿਆ ਜੀ ਤੁਹਾਡੇ ਇਲਾਵਾ?
ਵਰੁਣ ਜੀ, ਤੁਹਾਡੇ ਕੋਲ ਵੀਡੀਓ ਕਿੱਦਾਂ ਪਹੁੰਚੀ ਹੈ? ਇਹ ਵੀਡੀਓ ਕਿੰਨੇ
ਭਾਜੀ ਵੇਖੋ, ਇਹ ਤੇ ਮਹਾਰਾਜ ਜਾਣਦੇ ਨੇ। ਮੈਂ ਕੱਲਾ ਹਿੰਦੂ ਨਹੀਂ ਹਾਂ, ਮੇਰੇ ਅੰਦਰ ਸਿੱਖ ਭਾਈਚਾਰਾ ਵੀ ਆ, ਮੇਰੇ ਅੰਦਰ ਇਸਲਾਮ ਭਾਈਚਾਰਾ ਵੀ, ਈਸਾਈ ਭਾਈਚਾਰਾ ਵੀ, ਮੈਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ। ਮੈਨੂੰ ਇਹ ਚੀਜ਼ ਮਾੜੀ ਲੱਗੀ, ਮੇਰੇ ਤੇ ਵੀ ਤੇ ਐਲੀਗੇਸ਼ਨ ਲਾਣ ਹੀ ਡਿਆ ਵਾ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਲੇਕਿਨ ਮੈਂ ਆਪਣੇ ਪਰਮਾਤਮਾ ਦੀ ਲੜਾਈ ਲੜਨੀ ਹੈ ਐਤਕੀ। ਮੈਂ ਆਪਣੇ ਪਿੱਛੇ ਤਾਂ ਹਰ ਕੋਈ ਬੋਲਦਾ ਬੰਦਾ ਹੋ ਜੋ, ਮੈਂ ਸਵੇਰੇ ਜਾਵਾਂ, ਰੱਬ ਰੱਬ ਕਰਾਂ, ਮੱਥੇ ਤੇ ਤਿਲਕ ਲਾ ਕੇ ਘੁੰਮੀ ਫਿਰਾਂ ਕਿ ਮੈਂ ਇਹ ਵਾਂ, ਮੈਂ ਉਹ ਵਾਂ, ਤੇ ਮੈਂ ਆਪਣੇ ਰੱਬ ਪਿੱਛੇ ਨਾ ਬੋਲਾਂ, ਮੈਂ ਕਾਹਦਾ ਬੰਦਾ?
ਵਰੁਣ ਜੀ, ਅਭੀ ਪਤਾ ਲੱਗਾ ਕੋਈ ਪ੍ਰਾਪਰਟੀ ਦਾ ਵੀ ਮੈਟਰ ਹੈ।
ਵੇਖੋ ਜੀ, ਪ੍ਰਾਪਰਟੀ ਉਹ ਜਿਹੜੇ ਲੰਗਰ ਲੂੰਗਰ ਲਾਉਂਦੇ ਆ, ਉਹਨੂੰ ਕਹ ਆਪਣੇ ਪੈਸੇ ਕਮਾ ਤੇ ਲੰਗਰ ਲਾ, ਜੀ ਸਦਕੇ ਲਾ। ਉਹਦੇ ਮਾਂ ਪਿਓ, ਮਾਂ ਨੂੰ ਪੁੱਛੋ ਜਿਹੜੀ ਵਿਚਾਰੀ ਰੋਂਦੀ ਆ ਕਿ ਮੇਰੇ ਘਰ ਵਾਲਾ ਮਿਹਨਤ ਕਰ ਕਰ ਮਰ ਗਿਆ ਤੇ ਉਹਦੇ ਹਿੱਸੇ ਦੀਆਂ ਪ੍ਰਾਪਰਟੀਆਂ ਵੇਚੀ ਜਾਂਦਾ।
ਕਹਿੰਦੇ ਕਿ ਅੱਜ ਦੀ ਵੀਡੀਓ ਪਾਈ ਆ, ਪੱਬ ਕਿਹੜਾ ਅੰਮ੍ਰਿਤਸਰ ਦਾ ਜਾਂ
ਇਹ ਚੰਡੀਗੜ੍ਹ ਦਾ ਭਾਜੀ।
ਪਰ ਇੱਕ ਗੱਲ ਹੈ।
ਹਾਂਜੀ। ਹਾਂਜੀ। ਇਹ ਵੀਡੀਓ ਐਸੇ 25 ਦੀ ਹੋਣੀ।
ਨਹੀਂ, ਨਹੀਂ।
23 ਦੀ, 23 ਦੀ, ਸੌਰੀ।
ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਆ, ਉਹਨੇ ਮੀਡੀਆ ਨਾਲ ਗੱਲਬਾਤ ਕੀਤੀ ਆ, ਉਹਦੇ ਵਿੱਚ ਉਹ ਕਹਿ ਰਿਹਾ ਕਿ ਜੋ ਕੁਝ ਦਿਖਾ ਰਹੇ ਮੇਰਾ ਪਾਸਟ ਹੈ। ਹਾਂ, ਹੁਣ ਮੈਂ ਬਿਲਕੁਲ ਚੇਂਜ।
ਅੱਛਾ, ਮੇਰੀ ਬੇਨਤੀ ਸੁਣੋ।
ਉਹਨੇ ਵੀ ਗੱਲ ਕਹੀ ਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ
ਕਹੀ ਆ ਵੀ ਮੇਰੀਆਂ ਗੱਲ ਸੁਣ ਲਓ, ਮੇਰੀਆਂ 16 ਗਰਲਫ੍ਰੈਂਡ ਹੁੰਦੀਆਂ ਸੀ। ਉਹ ਵੀ ਗੱਲ ਕੀਤੀ ਆ ਵੀ ਮੈਂ ਪਹਿਲਾਂ ਜੋ ਕਰਦਾ ਰਿਹਾ, ਪਰ ਹੁਣ ਮੈਂ
ਕਿਹੜਾ ਸੰਨ ਦੱਸਿਆ ਤੁਹਾਨੂੰ?
ਇੱਕ ਇੱਕ ਕਰਕੇ। ਸਵਾਲ ਪੁੱਛਣਾ ਚਾਹੁੰਦਾ, ਜਿਹੜਾ ਮੀਡੀਆ ਉਹਨਾਂ ਦੀ ਬਾਈਟ ਕਰਨ ਜਾਂਦਾ ਸੀ, ਇਹ ਸਵਾਲ ਉਹਨੂੰ ਉਦੋਂ ਕਿਉਂ ਨਹੀਂ ਪੁੱਛੇ ਗਏ? ਕਿਉਂਕਿ ਇਹ ਵੀਡੀਓ ਮੀਡੀਆ ਦੇ ਵਿੱਚ ਇਸ ਤੋਂ ਪਹਿਲਾਂ ਸਪਰੈਡ ਹੋ
ਸਰ, ਮੀਡੀਆ ਪੇਡ
ਨਹੀਂ।
ਇਹ ਸਵਾਲ ਕਿਉਂ ਨਹੀਂ ਪੁੱਛੇ?
ਦੇਖੋ, ਮੀਡੀਆ ਵੀ ਸਾਡਾ ਭਾਈ ਆ, ਸਾਡੇ ਸਮਾਜ ਦਾ ਇੱਕ ਥੰਮ੍ਹ ਹੈਗਾ। ਮੈਂ ਅੱਜ ਇਹ ਸੋਚ ਕੇ ਨਹੀਂ ਕਿਸੇ ਨੂੰ ਇਨਵਾਈਟ ਕੀਤਾ ਕਿ ਮੈਨੂੰ ਨਹੀਂ ਪਤਾ ਕੌਣ ਕਿੱਥੇ ਜਾਂਦਾ ਤੇ ਕਿਹੜੇ ਮਕਸਦ ਨਾਲ ਜਾਂਦੇ ਆ। ਮੈਂ ਅੱਜ ਸਾਰਿਆਂ ਨੂੰ ਐਸ ਕਰਕੇ ਇਨਵਾਈਟ ਕੀਤਾ ਕਿ ਮੇਰੀ ਲੜਾਈ ਨਹੀਂ ਗੀ, ਮੇਰੀ ਲੜਾਈ ਹੋਵੇ ਨਾ ਲਾਓ। ਇਹ ਰੱਬ ਦੇ ਕਰਮ ਆ, ਇਹ ਤੁਹਾਨੂੰ ਉੱਪਰ ਜਾ ਕੇ ਜਵਾਬ ਦੇਣਾ ਪੈਣਾ। ਵੇਖੋ, ਜਾਂ ਤਾਂ ਤੁਸੀਂ ਲੋਕ ਵੀ ਮੰਦਰ ਗੁਰਦੁਆਰੇ ਜਾਣੇ ਬੰਦ ਕਰ ਦਿਓ ਤੇ ਫੇਰ ਉਹਦੀ ਵੀਡੀਓ ਚਲਾਓ ਨਾ ਚਲਾਓ, ਮੈਨੂੰ ਨਹੀਂ ਕੋਈ ਮਤਲਬ। ਤੇ ਜੇ ਮੰਦਰ ਗੁਰਦੁਆਰੇ ਜਾਂਦੇ ਹੋ, ਤੁਹਾਡਾ ਜ਼ਮੀਰ ਹੈਗਾ ਵਾ, ਤੁਹਾਡੇ ਘਰ ਵੀ ਤੁਸੀਂ ਚਾਹੁੰਦੇ ਹੋ ਕਿ ਸੁੱਖ ਸਮਰਿੱਧੀ ਰਵੇ, ਤੇ ਇੱਕ ਵਾਰ ਉਹ ਰੱਬ ਪਿੱਛੇ ਵੀ ਲੜ ਕੇ ਵੇਖੋ, ਜਿਹਨੂੰ ਰੋਜ਼ ਧਿਆਨ ਜਾਂਦੇ ਹੋ, ਜਿਹਦੇ ਕੋਲ ਰੋਜ਼ ਸੁੱਖ ਸ਼ਾਂਤੀ ਮੰਗਦੇ ਹੋ। ਇਹ ਬੰਦਾ ਉਹਨੂੰ ਗਾਲਾਂ ਕੱਢੀ ਜਾਂਦਾ ਯਾਰ।
ਨਹੀਂ, ਉਹ ਕਹਿੰਦਾ ਸ਼ੰਕਰ ਭਗਵਾਨ ਦਾ ਭਗਤ ਆ ਜੀ।
ਉਹ ਸ਼ੰਕਰ ਭਗਵਾਨ ਦਾ ਭਾਜੀ, ਮੈਂ ਕਹਿੰਦਾ ਮੈਂ ਉਹਦੇ ਸ਼ੰਕਰ ਭਗਵਾਨ ਦੀ ਵੀ ਮੇਰੇ ਕੋਲ ਵੀਡੀਓ ਹੈਗੀ, ਮੈਂ ਚਲਾਣਾ ਨਹੀਂ ਚਾਹੁੰਦਾ। ਉਹਨੇ ਇੱਥੋਂ ਤੱਕ ਲਫ਼ਜ਼ ਯੂਜ਼ ਕੀਤੇ ਨੇ ਕਿ ਮੇਰੀ ਮਾਤਾ ਰਾਣੀ ਨੇ ਸ਼ੰਕਰ ਭਗਵਾਨ ਦੀ ਤੀਜੀ ਅੱਖ ਕੱਢ ਕੇ ਉਹਦੇ ਮੂੰਹ 'ਚ ਪਾ ਦੇਣੀ ਜੀ। ਇਹ ਜੇ ਕਹਿੰਦਾ ਨਾ ਕਿ ਮੇਰੀ ਆਵਾਜ਼ ਨਹੀਂ ਗਈ, ਮੈਂ ਚੈਲੰਜ ਕਰਨਾ ਨਹੀਂ, ਫੋਰੈਂਸਿਕ ਜਾਂਚ ਕਰਾਓ, ਔਰ ਤੇ 295 ਲੱਗਣੀ ਹੈ ਨਾ, ਮੇਰੇ ਤੋਂ ਉਸ ਤੋਂ ਵੱਡੀ ਧਾਰਾ ਲਵਾਇਓ ਜੇ ਝੂਠਾ ਨਿਕਲੇ ਤਾਂ ਮੈਂ।
ਇੱਕ ਵੀਡੀਓ, ਇੱਕ ਆਡੀਓ ਜਾਂ ਇੱਕ ਤੇਰਾ ਕੋਈ ਸੱਜਣ ਇਹੋ ਜਿਹਾ ਸਾਹਮਣੇ ਲਿਆ ਜਿਹੜਾ ਮੇਰੇ ਟੱਚ 'ਚ ਵੀ ਆਂਦਾ ਹੋਵੇ, ਜਿਹੜਾ ਮੈਨੂੰ ਮਿਲਦਾ ਵੀ ਹੋਵੇ। ਇਹੋ ਜਿਹੇ ਪੈਸੇ ਨੂੰ ਮੈਂ ਥੁੱਕਦਾ। ਵੇਖੋ, ਹਰ ਘਰ ਚਲਾਉਣ ਲਈ ਪੈਸਾ ਜ਼ਰੂਰੀ ਹੈ, ਲੇਕਿਨ ਘਰ ਦੀ ਸੁੱਖ ਸ਼ਾਂਤੀ ਵਾਸਤੇ ਰੱਬ ਜ਼ਰੂਰੀ ਹੈ। ਮੈਂ ਇੱਕ ਗੱਲ ਬਾਰ-ਬਾਰ ਕਹਿਣਾ, ਅੱਜ ਮੈਂ ਰੱਬ ਵਾਸਤੇ ਬੈਠਾ ਇੱਥੇ, ਆਪਣੇ ਵਾਸਤੇ ਨਹੀਂ ਬੈਠਾ। ਇਹੋ ਜਿਹੀ ਦੌਲਤ ਨੂੰ ਮੈਂ ਚੱਟਣਾ? ਸਾਲਾ ਤੇਰੀ ਮਾਂ ਵਿਚਾਰੀ ਰੋਂਦੀ, ਤੇਰਾ ਕੱਢਦਾ ਤੂੰ ਉਹਨੂੰ ਘਰੋਂ, ਤੇਰੇ ਛੋਟੇ ਭਰਾ ਨੇ ਸਾਂਭੀ ਆ। ਹੈਂ, ਆਪਣੇ ਪਿਓ ਦੀ ਦੌਲਤ ਤੂੰ ਲੁਟਾਣ ਡਿਆ ਵਾ, ਪਤਾ ਨਹੀਂ ਕਿੰਨੀਆਂ ਬਦਦੁਆਵਾਂ ਹੋਣੀਆਂ ਉਹ ਦੌਲਤ 'ਚ। ਮੈਂ ਇਹੋ ਜਿਹੀ ਦੌਲਤ ਨੂੰ ਥੁੱਕਦਾ ਜੀ।
ਨਾਲ ਜਿਹੜੇ ਬੰਦੇ ਨੇ, ਇਹ ਕੌਣ ਨੇ ਇਹ ਜਿਹੜੇ?
ਇਹ ਵੇਖੋ ਜੀ, ਇਹ ਸ਼ਿੰਗਾਰੀ ਭਾਈ ਨੇ, ਇਹ ਰਿਸ਼ੀ ਭਾਈ ਨੇ, ਇਹ ਪਰਨੇ ਆ।
ਰਿਸ਼ਤੇਦਾਰ ਵੀ ਆ ਉਹਨਾਂ ਦਾ ਕੋਈ ਰਿਸ਼ਤੇਦਾਰ।
ਇਹ ਉਹਨਾਂ ਦੇ ਇਹੋ ਜਿਹੇ ਸੱਜਣ ਨੇ।
ਕਹਿੰਦੇ ਕੋਈ ਪ੍ਰਾਪਰਟੀ ਦਾ ਪੰਗਾ ਵਾ।
ਇਹ ਉਹਦਾ ਦੇਖੋ, ਉਹਦਾ ਜਿਹੜਾ ਪ੍ਰਾਪਰਟੀ ਦਾ ਪੰਗਾ ਵਾ, ਉਹਦੀ ਫੈਮਿਲੀ ਨਾਲ ਡਿਸਪਿਊਟ ਆ।
ਤਾਂ ਪ੍ਰੈਸ ਕਾਨਫਰੰਸ ਹੋਈ ਆ।
ਮੈਂ ਪਹਿਲਾਂ ਤੁਹਾਨੂੰ ਦੱਸਣ ਡਿਆ, ਇਹ ਅਯਾਸ਼ੀ 'ਚ ਤੇ ਇਹੋ ਜਿਹੇ ਆਪਣੇ ਆਪ ਨੂੰ ਧਾਰਮਿਕ ਕੰਮ ਜਾਂ ਕਹਿ ਲਓ ਲੰਗਰਾਂ ਲੁੰਗਰਾਂ 'ਚ ਆਪਣੇ ਮਾਂ ਪਿਓ ਦੀ ਪ੍ਰਾਪਰਟੀ ਨੂੰ ਉਜਾੜਨ ਡਿਆ ਵਾ, ਜੋ ਉਹਦੇ ਘਰ ਜ਼ਿਆਦਾ ਵਾ ਵਰਸ਼ਨ। ਦੇਖੋ, ਇਹਨੇ ਪੈਸੇ ਇਸ ਤਰੀਕੇ ਉਡਾਏ ਨੇ ਕਿ ਪਬਲਿਕ ਨੂੰ ਆਪਸ 'ਚ ਭਿੜਨ ਤੇ ਮਜਬੂਰ ਕਰਤਾ, ਉਹਨਾਂ ਨੂੰ ਮੰਗਤੇ ਬਣਾਤਾ। ਸਰਕਾਰਾਂ ਕੋਸ਼ਿਸ਼ ਕਰਨ ਦੀਆਂ ਕਿ ਇਹ ਚੀਜ਼ ਬੰਦ ਹੋਵੇ। ਇਹ ਰੋਜ਼ ਹਰ ਸੰਡੇ ਉੱਥੇ ਬੁਲਾ ਕੇ, ਇਹਨੂੰ ਪੁੱਛੋ, ਮੇਰੀ ਗੱਲ ਸੁਣੋ, ਮੈਂ ਵੀ ਇੱਕ ਇਨਸਾਨ ਆ, ਧਰਮ ਨਾਲ ਜੁੜਿਆ, ਤੁਸੀਂ ਵੀ ਸਾਰੇ ਲੰਗਰ ਪ੍ਰਸ਼ਾਦਾ ਛਕਦੇ ਹੋਵੋਗੇ। ਉਹ ਲੰਗਰ ਪ੍ਰਸ਼ਾਦਾ ਹੁੰਦਾ ਲੰਗਰ ਦਾ। ਕਦੀ ਇਹਦੇ ਕੋਲ ਤੁਹਾਡੇ ਚੋਂ ਕਿੰਨੇ ਜਾਣੇ ਜਾ ਕੇ ਇਹਦੇ ਕੋਲ ਲੰਗਰ ਖਾ ਕੇ ਆਏ? ਦੇਖੋ, ਇੱਕ ਵੀ ਨਹੀਂ ਹੋਣਾ।
ਬਿਲਕੁਲ।
ਕਿਉਂਕਿ ਉਹ ਲੰਗਰ ਨਹੀਂ ਲਾਂਦਾ।
ਉਹ ਉਹੀ ਆਉਂਦੇ ਆ। ਦਿਖਾਵਾ, ਦਿਖਾਵਾ।
ਉਹ ਸਿਰਫ ਦਿਖਾਵਾ ਕਰਨ ਡਿਆ, ਲੋਕਾਂ ਨੂੰ ਭਿਖਾਰੀ ਬਣਾ। ਮੈਨੂੰ ਕਿਹੜਾ ਅੱਛਾ ਚਲੋ ਸਾਰੀ ਗੱਲਾਂ ਛੱਡੋ, ਕਿਹੜਾ ਲੰਗਰ ਆ ਜਿਹਦੇ ਚ ਪੈਸੇ ਵੰਡੇ ਜਾਂਦੇ ਆ?
ਵਰੁਣ ਜੀ, ਬੜੀ ਮੁਸ਼ਕਲ ਨਾਲ ਪੰਜਾਬ 'ਚ ਭਿਖਾਰੀ ਖਤਮ ਕੀਤੇ ਸੀ। ਉਸ ਦੀ ਵੀਡੀਓ ਵੀ ਦੇਖੀ ਜਾਵੇ ਤਾਂ ਸਿਰਫ ਪ੍ਰਵਾਸੀ ਨੇ ਜੋ ਉਹਨਾਂ ਕੋਲ ਲੰਗਰ ਜਾਂ ਪੈਸੇ।
ਭਾਈ, ਹਰ ਸੰਡੇ ਉਹੀਓ ਬੰਦੇ ਆਉਂਦੇ ਨੇ। ਇਹਦਾ ਕੋਈ ਬੰਦਾ ਹੈਗਾ ਪੱਕਾ, ਜਿਹੜਾ ਉਹੀਓ ਬੰਦੇ ਇਕੱਠੇ ਕਰਕੇ ਲਿਆਂਦਾ ਹਰ ਵਾਰ। ਮੈਂ ਤਾਂ ਡੀਸੀ ਮੈਡਮ ਨੂੰ ਇਹ ਵੀ ਬੇਨਤੀ ਕਰਾਂਗਾ ਕਿ ਇਹਦੇ ਵੱਲ ਵੀ ਧਿਆਨ ਦਿਵੋ, ਤੁਸੀਂ ਮੰਗਤੇ ਖਤਮ ਕਰਨ ਦੇ, ਮੰਗਤੇ ਵਧਾਉਣ ਦੇ ਆ ਜੀ।
ਉਹ ਕਹਿੰਦਾ ਯਾਰ ਕੀ ਲੰਗਰ ਦਾ ਮੇਰਾ ਵਿਰੋਧ ਕਰਾਂਗੇ, ਜਿੱਥੇ ਮੈਂ ਇੱਕ ਲੰਗਰ ਲਾਉਂਦਾ ਤੇ ਮੈਂ ਹੁਣ ਦੋ ਲੰਗਰ ਲਾਉਂਗਾ।
ਮੈਂ ਆਹਣਾ 500 ਲੰਗਰ ਲਾ, ਲੇਕਿਨ ਲੰਗਰ ਨੂੰ ਲੰਗਰ
ਪੈਸੇ ਨਹੀਂ।
ਵਰੁਣ ਜੀ, ਲਾਰੈਂਸ ਰੋਡ ਤੇ ਠੀਕ ਹੈ, ਮੰਨ ਲੈਂਦੇ ਹਾਂ ਪ੍ਰਵਾਸੀ ਗਰੀਬ ਲੋਕ ਆ, ਪਰ ਇਹ ਉਹ ਲੋਕਾਂ ਲਈ ਵੀ ਲੰਗਰ ਲਾਉਂਦਾ ਤਾਜ ਹੋਟਲ ਦੇ ਵਿੱਚ, ਜੋ ਇਹਨੂੰ ਜੈ ਮਾਤਾ ਦੀ ਕਹਿੰਦੇ ਆ, ਉਹਦੇ ਵਿੱਚੋਂ ਕਈ ਸ਼ਾਹੀ ਅਫਸਰ ਵੀ ਨੇ।
ਭਾਈ, ਉਹ ਫਿਰ ਆ ਗਿਆ ਨਾ ਤੁਹਾਡੇ ਸਾਹਮਣੇ, ਉਹੀ ਆਪੇ ਤੁਸੀਂ ਦੱਸਣ ਡਏ ਹੋ। ਉਹ ਫਿਰ ਇੱਕ ਪਬਲਿਸਿਟੀ ਜਾਂ ਇੱਕ ਅਫਸਰਸ਼ਾਹੀ ਨੂੰ ਆਪਣੇ ਕਹਿੰਦੇ ਨਾ ਹੱਕ 'ਚ ਰੱਖਣ ਵਾਲੀ ਗੱਲ ਹੋ ਗਈ।
ਪਬਲਿਸਿਟੀ ਸਟੰਟ ਸਰ।
ਹਾਂ।
ਤੁਸੀਂ ਇਸ ਤੋਂ ਜ਼ਿਆਦਾ ਜ਼ਿਆਦਾ ਜਾਣਦੇ ਹੋ।
ਹਾਂਜੀ।
ਹਾਂ।
ਜੇਕਰ ਜ਼ਿਆਦਾ ਪੈਸੇ ਆ ਤੇ ਉਹ ਜਿਵੇਂ ਮਣਕੇ ਤੋੜ ਕੇ ਪੈਸੇ ਵੰਡਣ ਦੇ ਆ।
ਉਹ ਭਾਜੀ, ਪੈਸੇ ਕਾਹਦੇ ਜ਼ਿਆਦਾ? ਪੈਸੇ ਆਪਣੇ ਹੱਥੀਂ ਕਮਾ। ਤੇਰੀ ਮਾਂ ਵਿਚਾਰੀ ਰੋਂਦੀ, ਤੇਰਾ ਭਰਾ ਪਿੱਟਣ ਡਿਆ ਵਾ, ਤੂੰ ਆਪਣੇ ਪਿਓ ਦੀ ਦੌਲਤ ਉਡਾਣ ਡਿਆ ਵਾ।
ਪੀੜਤਾਂ ਲਈ ਵੀ ਉਹਨੇ ਪਰਿਵਾਰਾਂ ਲਈ ਰਾਸ਼ਨ ਭੇਜਿਆ, ਕਈਆਂ ਦੀਆਂ ਛੱਤਾਂ ਡਿੱਗੀਆਂ, ਉਹਨਾਂ ਦੀਆਂ ਇਮਾਰਤਾਂ।
ਤੇ ਭਾਈ, ਉਹਨੇ ਤੇ ਫਿਰ ਇੱਕ ਵੀਡੀਓ 'ਚ ਤਾਂ ਸ਼ਰੇਆਮ ਕਹਿ ਰਿਹਾ, ਮੈਂ ਨਾ ਕਿਸੇ ਮਰੀਜ਼ ਦਾ ਇਲਾਜ ਕਰਾਉਣਾ, ਨਾ ਕਿਸੇ ਨੂੰ ਦਵਾਈ ਦਾ ਖਰਚਾ ਦੇਣਾ, ਕਿਉਂਕਿ ਉੱਥੇ ਪਤਾ ਨਾ ਲੱਖ ਲੱਖ, 2-2 ਲੱਖ ਰੁਪਏ ਇੱਕੋ ਵਾਰ ਲੱਗ ਜਾਣਾ, ਇੱਥੇ 100 ਰੁਪਏ 'ਚ ਪ੍ਰਮੋਸ਼ਨ ਹੁੰਦੀ ਹੈ।
ਵਰੁਣ ਜੀ, ਉਹ ਕਹਿੰਦੇ ਮੈਂ ਬਿਟਕੋਇਨ ਦਾ ਲੰਗਰ
ਲੱਖ ਲੱਖ।
ਆਹੋ, ਆ 1,60,000 ਰੁਪਈਆ ਇੱਕ ਪਾਣ ਵਾਲੇ ਦਾ ਦੇਣਾ।
ਆਪਣੇ ਪਰਿਵਾਰ ਦਾ ਪੈਸਾ ਉਹ ਜਾਣੇ
ਇੱਕ ਤਾਂ ਗੁਰੂ
ਬਿਟਕੋਇਨ ਕਿਸੇ ਨੇ ਵੇਖਿਆ ਤੁਹਾਡੇ?
ਅੱਜ ਕਹਿੰਦਾ ਜੀ ਮੈਂ 10 15 ਸਾਲਾਂ ਇੱਕ ਕੁੜੀ ਦਾ ਵਿਆਹ ਕਰਨਾ ਜੀ, 10 ਸਾਲ ਤੋਂ ਛੋਟੀ ਕੁੜੀ ਦਾ ਕੋਇਨ ਨਿਕਲੇਗਾ, ਉਹਦਾ ਮੈਂ 18 ਸਾਲਾਂ ਬਾਅਦ ਵਿਆਹ ਕਰਾਂਗਾ। 18 ਸਾਲਾਂ ਬਾਅਦ ਤੁਸੀਂ ਵੇਖਣ ਆਂਡੇ ਜੇ, ਅਸੀਂ ਵੇਖਣ ਗਏ ਜੇ। ਮਜ਼ਾ ਤੇ ਹੈਗਾ।
ਚਲੋ ਸਾਰੀ ਚਲੋ ਛੱਡੋ, ਸਾਰੀ ਕੁੜੀਆਂ ਦਾ ਵਿਆਹ ਛੱਡੋ, ਉਹਨੂੰ ਕਹੋ ਜਿਹੜੀ ਕੁੜੀ ਦਾ ਤੂੰ ਕਹਿੰਦਾ ਨਾ 18 ਸਾਲ ਬਾਅਦ ਮੈਂ 10 ਕਰੋੜ ਰੁਪਈਆ ਲਾਣਾ, ਉਸੇ ਕੁੜੀ ਦੇ ਨਾਂ ਤੇ ਕਰੋੜ ਰੁਪਈਆ ਪਾ ਦੇ।
ਕੁੜੀ ਦਾ ਵਿਆਹ ਕਰੇ। ਜਮਾ ਕਰਾ ਕੇ ਦੱਸ।
ਮੈਂ ਸਭ ਤੋਂ ਵੱਡਾ ਫੈਨ ਬਣਾਂਗਾ ਉਹਦਾ।
ਤੇ ਇਹ ਵੀ ਉੱਥੋਂ ਦਾ ਨਿਵਾਸੀ ਸੀ। ਇਹਦੀ ਮੈਂ ਵੀਡੀਓਜ਼ ਦੇਖੀ ਹੈ ਜੀ, ਜਿਹਦੇ ਵਿੱਚ ਇਹ ਕਹਿ ਰਿਹਾ ਜੀ ਮੈਂ ਚੰਡੀਗੜ੍ਹ ਦਾ ਰਾਜਾ ਸੀ, ਮੇਰੇ ਤੋਂ ਕੁਝ ਨਹੀਂ ਸੀ, ਮੈਂ 2004 ਚ ਗਿਆ, ਮੈਂ ਕੋਈ ਕੰਮ ਨਹੀਂ ਕੀਤਾ, ਮੈਂ ਚੰਡੀਗੜ੍ਹ ਤੇ ਰਾਜ ਕੀਤਾ ਜੀ, ਮੇਰੇ ਕੋਲ 50-50 ਗਨਮੈਨ ਹੈਗੇ ਸੀ। ਇਹਨੂੰ ਪੁੱਛੋ, ਚੰਡੀਗੜ੍ਹ ਦੇ ਵਿੱਚ 2014 ਤੋਂ ਲੈ ਕੇ, ਉਹ ਸੌਰੀ, 4 ਤੋਂ ਲੈ ਕੇ ਤੂੰ 15 ਤੱਕ ਰਿਹਾ, ਤੂੰ 10 ਗੱਜ ਜਗ੍ਹਾ ਹੀ ਵਿਖਾ ਦੇ ਜਿਹੜੀ ਤੇਰੇ ਨਾਂ ਤੇ ਹੋਵੇ। ਰਾਜਾ ਕਿਹਨੂੰ ਕਹਿੰਦੇ ਆ? ਮੈਂ ਚੰਡੀਗੜ੍ਹ ਦਾ ਰਾਜਾ। ਉਹ ਰਾਜਾ ਕਾਹਦਾ ਭਰਾਵਾ? ਤੇਰੇ ਕੋਲ ਤੇ 10 ਗੱਜ ਜਗ੍ਹਾ ਨਹੀਂ ਆਪਣੀ ਹੈਗੀ ਚੰਡੀਗੜ੍ਹ 'ਚ, ਰਾਜਾ ਕਾਹਦਾ? ਇਹਨੇ ਕੀਤਾ ਕੀ ਹੈ? ਸ਼ਾਇਦ ਮੇਰੇ ਮੂੰਹ ਚੋਂ ਕੁਝ ਗਲਤ ਗੱਲਾਂ ਨਿਕਲ ਜਾਣ। ਜੋ ਮਾੜੇ ਤੋਂ ਮਾੜਾ ਕੰਮ, ਨਸ਼ਾ, ਚੰਡੀਗੜ੍ਹ ਦੇ ਵਿੱਚ ਇਹ ਹੁੱਕਾ ਚਲਾਉਂਦਾ ਸੀ, ਜਦ ਕਿ ਚੰਡੀਗੜ੍ਹ 'ਚ ਚੀਜ਼ਾਂ ਬੈਨ ਹੈਗੀਆਂ ਸੀ, ਫਿਰ ਵੀ ਇਹ ਨਸ਼ੇ ਨੂੰ ਪ੍ਰਮੋਟ ਕਰਦਾ ਸੀ। ਉਸ ਤੋਂ ਬਾਅਦ ਇਹਨੇ ਇੱਕ ਜੀ ਬਹੁਤ ਅਮੀਰ ਕੁੜੀ ਨੂੰ ਸੈਕਟਰ 8 ਚੰਡੀਗੜ੍ਹ 'ਚ ਸਕੋਰ ਡਿਸਕੋ ਹੈ ਜੀ, ਉੱਥੇ ਇਹਨੇ ਵਿਆਹ ਕਰਾ ਲਿਆ ਜੀ ਉਹਨਾਂ। ਉਹ ਕੁੜੀ ਬਹੁਤ ਅਮੀਰ ਘਰ ਤੋਂ ਸੀ, ਬਸ ਉਹਦੇ ਹੀ ਪੈਸੇ ਦੇ ਨਾਲ 7-8 ਸਾਲ ਚੰਡੀਗੜ੍ਹ 'ਚ ਟੋਪੀ ਘੁਮਾਉਂਦਾ ਰਿਹਾ। ਮਤਲਬ ਕਿ ਇਹਨੂੰ, ਮਤਲਬ ਕਿ ਸੌਰੀ ਮੈਂ ਵਰਡ ਯੂਜ਼ ਕਰ ਰਿਹਾ, ਸੈਕਸ ਨੂੰ ਲੈ ਕੇ ਇੰਨਾ ਕੁ ਚੀਪ ਬੰਦਾ ਸੀ, ਇੰਨਾ ਕੁ ਚੀਪ ਬੰਦਾ ਸੀ, there is no limit. ਇੱਥੋਂ ਤੱਕ ਕਿ ਇਹਦੀ ਜਨਾਨੀ ਨੇ ਇਹਨੂੰ ਦੋ ਤਿੰਨ ਵਾਰੀ ਰੰਗੇ ਹੱਥੋਂ ਵੀ ਫੜਿਆ ਹੈ ਕਿ ਬੰਦੇ ਦਾ ਪੁੱਤ ਬਣ ਜਾ, ਤੂੰ ਆਪ ਤੇ ਕੁਝ ਕਰਦਾ ਨਹੀਂ, ਸਾਰਾ ਕੁਝ ਤੂੰ ਮੇਰੇ ਸਿਰ ਤੇ ਕਰਨ ਡਿਆ, ਚੀਜ਼ਾਂ ਨਾ ਕਰ। ਪਰ ਉਸ ਟਾਈਮ ਮੇਰੇ ਦਿਮਾਗ 'ਚ ਇਹ ਚੀਜ਼ ਇੰਨੀ ਕੁ ਹੈਵੀ ਸੀ ਕਿ ਇਹਨੇ ਆਪਣੀ ਵਹੁਟੀ ਨੂੰ ਵੀ ਘਰੋਂ ਕੱਢਤਾ, ਜਦ ਕਿ ਅੱਜ ਇਹਦਾ ਵਹੁਟੀ ਨਾਲ ਤਲਾਕ ਹੋ ਚੁੱਕਾ ਹੈ। ਕਈਆਂ ਨੂੰ ਕਹੀ ਜਾਂਦਾ ਹੈ ਕਿ ਮੇਰੀ ਜਨਾਨੀ ਨਾਲ ਮੇਰਾ ਸਭ ਕੁਝ ਠੀਕ ਹੋ ਗਿਆ ਹੈ। ਜਿਵੇਂ ਕਈ ਸਵਾਲ ਉਹਨੂੰ ਕਰਦੇ ਨੇ ਕਿ ਤੇਰੇ ਕੋਲ ਇੰਨੇ ਪੈਸੇ ਕਿੱਥੋਂ ਆਉਂਦੇ ਨੇ, ਤੇ ਅੱਗੋਂ ਉਹਦਾ ਜਵਾਬ ਕੀ ਹੁੰਦਾ? ਮੇਰੀ ਵਹੁਟੀ ਭੇਜਦੀ ਪਈ ਹੈ। ਜਿਹਨੂੰ ਪਤਾ ਹੈ ਇਹਦੀ ਵਹੁਟੀ ਭੱਜ ਗਈ ਹੈ, ਉਹਨੂੰ ਕਹਿੰਦਾ ਕੋਈ ਗੁਰੂ ਜੀ ਗਏ ਹੈ, ਮੈਨੂੰ ਵੈਸ਼ਨੋ ਮਾਤਾ 'ਚ ਟੱਕਰੇ ਸੀ ਤੇ ਉਹ ਮੈਂ ਕੰਜਕਾਂ ਦੀ ਸੇਵਾ ਕਰਦਾ ਪਿਆ ਸੀ। ਉਹ ਕਹਿੰਦੇ ਤੂੰ ਜਿੰਨੇ ਪੈਸੇ ਰੋਜ਼ ਦੇ ਖਰਚਣੇ ਆ ਲੋਕਾਂ ਤੇ ਖਰਚਿਆ ਕਰ, ਰਾਤੀ ਤੂੰ ਮੈਨੂੰ ਬਿੱਲ ਭੇਜ ਦਿਆ ਕਰ ਤੇ ਮੈਂ ਸਵੇਰੇ ਤੈਨੂੰ ਦੇ ਦੇਵਾਂ ਕਰਾਂਗਾ। ਸਰ, ਇੰਨੀ ਦੇਰ ਦੀ ਗੱਲ ਨਹੀਂ, ਹਰ ਬੰਦਾ ਕਹਿੰਦਾ ਹੈ ਚਲੋ ਆਪਣੇ 'ਚ ਮਸਤ ਰਹੋ, ਜਦੋਂ ਪਾਣੀ No, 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 no.
ਸਰ, ਮੈਂ ਦੱਸਦਾ।
ਧਰਮ ਦੀ ਬੇਇੱਜ਼ਤੀ ਕਰਦਾ ਹੈ। ਜੇ ਦੁਬਾਰਾ ਉਹਨੇ ਬੇਇੱਜ਼ਤੀ ਕੀਤੀ, ਮੈਂ ਉਹਦਾ ਮੂੰਹ ਕਾਲਾ ਕਰਾਂਗਾ।
ਜੇਕਰ ਪ੍ਰਸ਼ਾਸਨ ਨਹੀਂ ਕੋਈ ਕਾਰਵਾਈ ਕਰਦਾ ਤਾਂ ਉਹਨਾਂ ਸਾਹਮਣੇ ਵੀ ਡਿੱਗਿਆ।
ਫਿਰ ਇਹ ਆਪਣੇ ਤੌਰ ਤੇ
ਫਿਰ ਆਪਣੇ ਤੌਰ ਤੇ ਆਂਦੀ ਭਾਜੀ, ਸਿਰਫ ਸਿੱਖ ਧਰਮ 'ਚ ਨਹੀਂ ਸੌਦੇ ਲੱਗਣਗੇ।
ਉਹ ਪੈਸੇ ਉਹਦੇ ਪੈਸੇ ਜਿਵੇਂ ਪੈਸੇ
ਦੇਖੋ ਜੀ, ਅੱਜ ਸਵੇਰ ਦੀ ਨਵੀਨ ਜੀ, ਗੱਲ ਸੁਣੋ।
ਇੱਕ ਮਿੰਟ।
ਤੁਹਾਡੀ ਕਾਰਵਾਈ ਦੀ ਵੀਡੀਓ ਹੋਏਗੀ।
ਸਰ, ਮੈਂ ਇੱਕ ਕਾਮਨ ਮੈਨ ਆ, ਮੈਂ ਉਹਨੂੰ ਨਹੀਂ ਜਾਣਦਾ।
ਕਮਾਲ ਹੈ ਯਾਰ।
ਮੈਂ ਉਹਦਾ ਰੋਜ਼ ਰੋਜ਼
ਐਸਾ ਇਲੈਕਸ਼ਨ ਦੇ ਬਾਹਰ
ਰੋਜ਼ ਸੋਸ਼ਲ ਮੀਡੀਆ ਤੇ ਮੈਂ ਰੋਜ਼ ਦੇਖ ਰਿਹਾ, ਪੈਸਾ ਲੁਟਾਇਆ ਜਾ ਰਿਹਾ। ਇੱਕ what is this nonsense? ਅਸੀਂ ਪੰਜਾਬ ਨੂੰ ਜਿਹੜਾ ਪੈਸਾ ਲੋਕਾਂ ਨੂੰ ਗਰੀਬਾਂ ਨੂੰ, ਕੀ ਉਹ ਨਸ਼ੇ ਨਹੀਂ ਕਰਦੇ ਹੋਣਗੇ?
ਦੁਰਗਿਆਣਾ ਕਮੇਟੀ ਨੇ ਕੋਈ ਕਾਰਵਾਈ ਕੀਤੀ?
ਸਰ, ਦੁਰਗਿਆਣਾ ਕਮੇਟੀ ਦਾ ਤੁਹਾਡੇ ਰਾਹੀਂ ਮੈਸੇਜ ਪਹੁੰਚਾਇਆ ਜਾ ਰਿਹਾ ਆਮ ਪਬਲਿਕ ਤੱਕ। ਜਾਗੋ, ਜੇ ਹੁਣ ਨਹੀਂ ਜਾਗੋ।
ਹੁਣ
ਹਿੰਦੂ ਜਾਗ ਰਿਹਾ ਆ, ਸਾਰੇ ਜਾਗ ਜਾਣਗੇ, ਕੋਈ ਗੱਲ ਨਹੀਂ।
ਅੱਜ ਤਾਂ ਬਾਕੀ
ਜਿਮ 'ਚ ਮੈਨੂੰ ਉੱਥੇ ਮਿਲਿਆ ਆ। ਅੱਜ ਸਵੇਰ ਤੋਂ ਪਹਿਲੇ ਇਹਦਾ ਕੋਈ ਡਿਸਪਿਊਟ ਨਹੀਂ, ਮੇਰੇ ਨਾਲ ਕੋਈ ਗੱਲਬਾਤ ਨਹੀਂ। ਹਾਲੇ ਕਿ ਇਹਨੇ ਮੇਰੇ ਪੈਸੇ ਦੇਣੇ ਆ, ਮੈਨੂੰ ਇਹਨੇ ਟਾਈਮ ਦਿੱਤਾ ਅਕਤੂਬਰ 'ਚ ਦਵਾਂਗਾ। ਅੱਜ ਸਵੇਰੇ ਮਿਲਿਆ, ਮੈਂ ਕਿਹਾ ਰਾਜੇ ਬੱਸ ਕਰ, ਕਿਉਂ ਰੱਬ ਦੇ ਦੀਆਂ ਵੀਡੀਓ ਆਉਂਦੀਆਂ ਤੇਰੀਆਂ, ਬਸ ਬੋਲ। ਮੈਨੂੰ ਕਹਿੰਦਾ ਬਕਵਾਸ ਬੰਦ ਕਰ, ਪਿੱਛੇ ਹੋਇਆ। ਮੈਂ ਕਿਹਾ ਤੇਰਾ ਦਿਮਾਗ ਖਰਾਬ, ਕੀ ਬੋਲਦਾ ਪਿਆ ਆ?
ਕਿੰਨੇ ਪੈਸੇ
ਪੈਸੇ ਲੈਣੇ ਤੁਸੀਂ?
ਬਾਈ ਇਹ ਸਾਰੀਆਂ ਰਿਕਾਰਡਿੰਗਾਂ ਮੈਂ ਤੁਹਾਨੂੰ ਆਪਣੇ ਇਹਦੇ ਮੈਸੇਜ ਭੇਜੇ ਹੋਏ, ਤੁਹਾਨੂੰ ਕੀ ਕੀ ਦੱਸਦਾ ਕਿੰਨੇ ਪੈਸੇ ਮੇਰੇ ਕੋਲ ਫਰੈਂਡ ਨਹੀਂ ਲੈ ਕੇ ਗਿਆ ਕਿ ਪੈਸੇ ਮੈਨੂੰ ਚਾਹੀਦੇ, ਮੈਨੂੰ ਪੇਮੈਂਟ ਕਰੋ ਚੰਡੀਗੜ੍ਹ ਤੋਂ। ਭਾਈ ਲੱਖਾਂ ਦੇ ਹੈਗੇ ਆ, ਮੈਂ ਤੁਹਾਨੂੰ ਸਾਰੇ ਉਹ ਚੀਜ਼ ਦਾ ਵੀ ਤੇ ਪ੍ਰੂਫ ਸਾਰਾ ਵੀ ਦੇਵਾਂਗਾ।